ਹਾਂਜੀ ਸਟੂਡੈਂਟਸ, ਪਿਛਲੀ ਵੀਡੀਓ ਜਿਹੜੀ ਅਸੀਂ ਕਵਿਤਾ ਦੇ ਥਿਊਰੀ ਪਾਰਟ ਦੀ ਕੀਤੀ ਆ, ਅੱਜ ਅਸੀਂ ਐਮਸੀਕਿਊਜ਼ ਕਰਨ ਜਾ ਰਹੇ ਹਾਂ। ਸਾਡਾ ਸਭ ਤੋਂ ਪਹਿਲਾ ਕੁਐਸਚਨ ਆ ਕਵਿਤਾ। ਕਵਿਤਾ ਕੀ ਆ? ਆਵੇਗ ਆ। ਕਵਿਤਾ ਭਾਵਨਾਵਾਂ ਦਾ ਆਵੇਗ ਆ। ਆਵੇਗ ਮੀਨਜ਼ ਜਿੱਥੇ ਮਤਲਬ ਕਿ ਵੇਗ ਤੋਂ ਅੱਗੇ ਜਾ ਕੇ ਬਹੁਤ ਤੇਜ਼ੀ ਨਾਲ ਜਿਹੜੀਆਂ ਭਾਵਨਾਵਾਂ ਨੇ ਉਹ ਬਣਦੀਆਂ ਨੇ। ਕਵਿਤਾ ਦਾ ਪ੍ਰਯੋਜਨ ਕੀ ਆ? ਕਿਉਂ ਕਵਿਤਾ ਰਚੀ ਜਾਂਦੀ ਹੈ? ਸਹਿਜ ਸੰਵੇਦਨਾ। ਆਧੁਨਿਕ ਪੰਜਾਬੀ ਕਵਿਤਾ ਦਾ ਪਿਤਾਮਾ, ਸਭ ਤੋਂ ਪਹਿਲਾਂ ਪੰਜਾਬੀ ਕਵਿਤਾਵਾਂ ਦੀ ਰਚਨਾ ਕਿਹਨੇ ਸ਼ੁਰੂ ਕੀਤੀ ਸੀ? ਭਾਈ ਵੀਰ ਸਿੰਘ ਨੇ। ਸੋਹਣਿਆਂ ਤੋਂ ਜਦ ਵਿਛੜਨ ਲੱਗੀਏ ਦਿਲ ਦਲਗੀਰੀ ਖਾਵੇ, ਇਹ ਕਵਿਤਾਵਾਂ ਨੇ ਜਿਹੜੀਆਂ ਉਹ ਕਿਹਦੀਆਂ ਨੇ? ਚਾਰ ਆਪਸ਼ਨਾਂ ਦੇ ਵਿੱਚੋਂ ਅਸੀਂ ਕੀ ਕਹਾਂਗੇ? ਇਹ ਕਵਿਤਾਵਾਂ ਕੀ, ਕਵਿਤਾ ਦੀਆਂ ਸਤਰਾਂ ਕੀ ਨੇ? ਭਾਈ ਵੀਰ ਸਿੰਘ ਦੀਆਂ ਨੇ। ਪ੍ਰਗੀਤ ਦਾ ਸੰਬੰਧ, ਪ੍ਰਗੀਤ ਦਾ ਸੰਬੰਧ ਕਿਹਦੇ ਨਾਲ? ਅਪਰੋਖ ਸ਼ਰਵਣ ਨਾਲ। ਪ੍ਰਗੀਤ ਹੈ, ਪ੍ਰਗੀਤ ਕੀ ਆ? ਕਾਵਿ ਰੂਪ ਆ ਇੱਕ ਪ੍ਰਗੀਤ, ਜਿਹਦੀ ਗੱਲ ਅਸੀਂ ਥਿਊਰੀ ਵੀਡੀਓ ਦੇ ਵਿੱਚ ਵਾਰੀ-ਵਾਰੀ ਕੀਤੀ ਆ। ਜੇ ਤੁਸੀਂ ਸਿਸਟਮੈਟਿਕ ਚੰਗੀ ਤਰ੍ਹਾਂ ਤਿਆਰੀ ਕਰਨੀ ਚਾਹੁੰਦੇ ਹੋ ਆਪਣੇ ਪੇਪਰ ਦੀ, ਕਿਉਂਕਿ ਇਹ ਪੇਪਰ ਨੇ ਜਿਹੜੇ ਇਹ ਜਿਹੜੇ ਵੀ ਸਬਜੈਕਟ ਮੈਟਰ ਹੈ ਹਰੇਕ ਹੀ ਪੇਪਰ ਦਾ ਹਿੱਸਾ ਏ, ਤਾਂ ਇਸ ਲਈ ਤੁਸੀਂ ਸਿਸਟਮੈਟਿਕ ਵੀਡੀਓਜ਼ ਨੂੰ ਦੇਖੋ, ਥਿਊਰੀ ਪਾਰਟ ਪਹਿਲਾਂ ਦੇਖੋ, ਉਹਤੋਂ ਬਾਅਦ ਐਮਸੀਕਿਊਜ਼ ਦੇਖੋ, ਤਾਂ ਕਿ ਤੁਸੀਂ ਜਿਹੜਾ ਆਪਣੇ ਆਪ ਨੂੰ ਸਹੀ ਢੰਗ ਨਾਲ ਆਪਣਾ ਜਿਹੜਾ ਤਿਆਰ ਕਰ ਸਕੋ ਪੇਪਰ ਲਈ। ਅਗਲਾ ਕੁਐਸਚਨ ਆ ਸਾਡਾ, ਜੁਗਨੂ ਦੀਵਾ ਤੇ ਦਰਿਆ, ਇਹਦਾ ਲੇਖਕ ਕੌਣ ਆ? ਜਗਤਾਰ। ਆਧੁਨਿਕ ਪੰਜਾਬੀ ਕਾਵਿ ਰੂਪ ਅਧਿਐਨ ਕਿਸ ਦੀ ਪੁਸਤਕ ਹੈ? ਸਤਿੰਦਰ ਸਿੰਘ ਦੀ। ਰੁੱਖ ਤੇ ਰਿਸ਼ੀ ਡਾਕਟਰ ਹਰਭਜਨ ਸਿੰਘ ਦੀ ਰਚਨਾ ਹੈ ਜਿਹੜੀ, ਇਹ ਕੀ ਆ? ਕਵਿਤਾ ਏ। ਜੁਝਾਰਵਾਦੀ ਕਵੀ ਕਾਵਿਧਾਰਾ ਪ੍ਰਭਾਵਿਤ ਹੁੰਦੀ ਆ। ਜੁਝਾਰਵਾਦੀ ਕਾਵ ਜਿਹੜੀ ਕਾਵਿਧਾਰਾ ਏ ਉਹ ਕਿਹਦੇ ਤੋਂ ਪ੍ਰਭਾਵਿਤ ਹੁੰਦੀ ਆ? ਨਕਸਲਵਾਦ ਲਹਿਰ ਤੋਂ। ਕਿਹੜਾ ਕਵੀ ਪ੍ਰਗਤੀਵਾਦੀ ਵਿਚਾਰਧਾਰਾ ਨਾਲ ਸੰਬੰਧ ਰੱਖਦਾ ਏ? ਬਾਵਾ ਬਲਵੰਤ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਜਦ ਥਿਊਰੀ ਪਾਰਟ ਕਰਵਾ ਰਹੀ ਸੀ ਕਿ ਇਹ ਸਾਰੀਆਂ ਧਾਰਾਵਾਂ ਨੇ, ਜਿਹੜੀਆਂ ਵਿਚਾਰਧਾਰਾਵਾਂ ਨੇ, ਪ੍ਰਗਤੀਵਾਦੀ ਹੋ ਗਈ, ਕੋਈ ਪ੍ਰਯੋਗਵਾਦੀ ਹੋ ਗਈ, ਇਹ ਤੁਹਾਨੂੰ ਆ ਸਕਦੇ ਨੇ ਕਵੀ, ਇਸ ਲਈ ਇਹਨਾਂ ਨੂੰ ਧਿਆਨ ਨਾਲ ਤੁਸੀਂ ਸਮਝਣਾ ਏ।
ਬੌਧਿਕ ਰਹੱਸਵਾਦ ਨਾਲ ਸੰਬੰਧਿਤ ਕਵੀ। ਬੌਧਿਕ ਰਹੱਸਵਾਦ ਦੀ ਗੱਲ ਆਪਣੀਆਂ ਕਵਿਤਾਵਾਂ ਦੇ ਵਿੱਚ ਕਿਸ ਨੇ ਕੀਤੀ ਆ? ਪ੍ਰੀਤਮ ਸਿੰਘ ਸਫੀਰ ਨੇ। ਪ੍ਰਗਤੀਵਾਦੀ ਵਿਚਾਰਧਾਰਾ ਦਾ ਮੁੱਖ ਸਾਰੋਕਾਰ ਕੀ ਆ? ਪ੍ਰਗਤੀਵਾਦੀ ਵਿਚਾਰਧਾਰਾ ਜਿਹੜੀ ਆ ਉਹ ਕਿਹੜੀ ਗੱਲ ਦੇ ਆਲੇ ਦੁਆਲੇ ਘੁੰਮਦੀ ਆ ਜਾਂ ਉਹਦੇ ਵਿੱਚ ਕੀ ਗੱਲ ਕਹੀ ਗਈ ਆ? ਉਹਦੇ ਵਿੱਚ ਹੈਗੀ ਆ ਆਰਥਿਕ ਤੇ ਸਮਾਜਿਕ ਤਬਦੀਲੀ ਰਾਹੀਂ ਸੰਤੁਲ ਸੰਤੁਲਨ ਮਨੁੱਖ ਦੀ ਸਿਰਜਣਾ ਕਰਨੀ, ਇਕੁਐਲਿਟੀ ਲੈ ਕੇ ਆਉਣੀ। ਜੁਝਾਰਵਾਦੀ ਵਿਚਾਰਧਾਰਾ ਦਾ ਪ੍ਰਮੁੱਖ ਸਾਰੋਕਾਰ ਕੀ ਹੈ? ਜਿਹੜੀ ਜੁਝਾਰਵਾਦੀ ਵਿਚਾਰਧਾਰਾ ਸੀਗੀ ਕਵਿਤਾਵਾਂ ਦੇ ਵਿੱਚ, ਉਹਦੇ ਉਹਦਾ ਕੀ ਮੋਟਿਵ ਆ? ਉਹਦਾ ਹੈਗਾ ਹਥਿਆਰਬੰਦ ਇਨਕਲਾਬ ਵੱਲ ਪ੍ਰੇਰਣਾ। ਪ੍ਰਯੋਗਵਾਦ ਦਾ ਉਦੇਸ਼, ਪ੍ਰਯੋਗਵਾਦ ਦਾ ਕੀ ਉਦੇਸ਼ ਆ? ਸ਼ੈਲੀ ਤੇ ਵਸਤੂ ਦੇ ਨਵੇਂ ਪ੍ਰਤੀਮਾਨ ਸਥਾਪਿਤ ਕਰਨੇ। ਕਿਹੜਾ ਕਵੀ ਪ੍ਰਯੋਗਵਾਦੀ ਆ? ਜਸਵੀਰ ਸਿੰਘ ਆਹਲੂਵਾਲੀਆ। ਕਿਹੜਾ ਕਵੀ ਜੁਝਾਰਵਾਦੀ ਆ? ਹੁਣ ਦੇਖੋ, ਤੁਸੀਂ ਜੇ ਨਹੀਂ ਥਿਊਰੀ ਪਾਰਟ ਕਰੋਗੇ ਤਾਂ ਤੁਹਾਨੂੰ ਇਹ ਚੀਜ਼ਾਂ 'ਚ ਫਸੋਗੇ ਤੁਸੀਂ। ਇਸ ਲਈ ਧਿਆਨ ਨਾਲ ਵਾਰੀ-ਵਾਰੀ ਵਾਰੀ-ਵਾਰੀ ਤੁਸੀਂ ਆਪਣਾ ਕੰਸੈਪਟ ਕਲੀਅਰ ਕਰੋ ਤੇ ਉਸ ਤੋਂ ਬਾਅਦ ਜਿਹੜਾ ਕੁਐਸਚਨ ਹੈ ਉਹ ਤੁਸੀਂ ਕਰ ਸਕਦੇ ਹੋ, ਤੁਹਾਡੇ ਅੰਦਾਜ਼ੇ ਵੀ ਸਹੀ ਹੋ ਜਾਣਗੇ। ਕਿਹੜਾ ਕਵੀ ਜੁਝਾਰਵਾਦੀ ਆ? ਪਾਸ਼। ਕਿਸ ਨੂੰ ਸੁਹਜਵਾਦੀ ਤੇ ਬਿਰਹਾ ਦਾ ਕਵੀ ਕਿਹਾ ਜਾਂਦਾ ਏ? ਸਾਰੇ ਜਾਣਦੇ ਹੋਵੋਗੇ ਤਕਰੀਬਨ, ਸ਼ਿਵ ਕੁਮਾਰ ਬਟਾਲਵੀ ਨੂੰ। ਜਿੱਥੇ ਬਿਰਹਾ ਦਾ ਨਾਮ ਆਉਂਦਾ ਏ ਉੱਥੇ ਸ਼ਿਵ ਕੁਮਾਰ ਬਟਾਲਵੀ ਦਾ ਨਾਮ ਆਉਂਦਾ ਏ। ਕਿਹੜਾ ਕਵੀ ਪ੍ਰਕਿਰਤੀਵਾਦੀ ਆ? ਕਿਹੜਾ ਕਵੀ ਪ੍ਰਕਿਰਤੀਵਾਦੀ ਆ? ਭਾਈ ਵੀਰ ਸਿੰਘ। ਕਿਹੜੀ ਰਚਨਾ ਪ੍ਰਗਤੀਵਾਦ ਨਾਲ ਜੁੜੀ ਹੋਈ ਹੈ? ਬੰਦਰਗਾਹ। ਕਿਹੜੀ ਰਚਨਾ ਰੋਮਾਂਸਵਾਦ ਨਾਲ ਜੁੜੀ ਹੋਈ ਹੈ? ਪੱਥਰ ਗੀਟੇ। ਨਿੱਕੀ ਕਵਿਤਾਵਾਂ ਦਾ ਵੱਡਾ ਕਵੀ ਕਿਸ ਨੂੰ ਕਿਹਾ ਗਿਆ ਹੈ? ਭਾਈ ਵੀਰ ਸਿੰਘ ਨੂੰ। ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ ਕਵਿਤਾ ਦਾ ਛੰਦ ਕਿਹੜਾ ਏ? ਅਸੀਂ ਇਹ ਵੀ ਗੱਲਾਂ ਕੀਤੀਆਂ ਨੇ ਪਹਿਲਾਂ ਥਿਊਰੀ ਪੋਰਸ਼ਨ ਦੇ ਵਿੱਚ, ਛੰਦਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਆ। ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ ਕਵਿਤਾ ਦਾ ਕਿਹੜਾ ਛੰਦ ਹੈ? ਕੋਰੜਾ। ਕੰਬਦੀ ਕਲਾਈ ਕਵਿਤਾ ਭਾਈ ਵੀਰ ਸਿੰਘ ਦੁਆਰਾ ਰਚਿਤ ਆ ਜਿਹੜੀ, ਵਿੱਚ ਕੌਣ ਕਿਸ ਨੂੰ ਸੰਬੋਧਿਤ ਕਰਦਾ ਹੈ? ਕੰਬਦੀ ਕਲਾਈ ਵਿੱਚ ਕੌਣ ਕਿਸ ਨੂੰ ਸੰਬੋਧਿਤ ਕਰਦਾ ਏ? ਅਸੀਂ ਤੁਸੀਂ ਨੂੰ।
ਕੰਬਦੀ ਕਲਾਈ ਕਵਿਤਾ ਅਨੁਸਾਰ ਕਿਹੜੀ ਪੰਕਤੀ ਸਹੀ ਹੈ? ਤੁਸੀਂ ਉੱਚੇ ਅਸੀਂ ਨੀਵੇਂ ਸਾਂ। ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਜਿਹੜੀ ਕਵਿਤਾ ਭਾਈ ਵੀਰ ਸਿੰਘ ਦੁਆਰਾ ਰਚੀ ਗਈ ਹੈ, ਵਿੱਚ ਪ੍ਰਕਿਰਤੀ ਕਿਸ ਰੂਪ ਵਿੱਚ ਪੇਸ਼ ਹੋਈ ਹੈ? ਮਾਨਵੀਕਰਨ ਵਿੱਚ, ਕਿਉਂਕਿ ਗੁਲਾਬ ਦੇ ਫੁੱਲ ਦੇ ਵਿੱਚ ਵੀ ਅਹਿਸਾਸ ਹੋਇਆ ਕਿ ਉਹ ਗੱਲ ਕਰ ਸਕਦਾ ਹੈ, ਬੋਲ ਸਕਦਾ ਹੈ। ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਕਵਿਤਾ ਦੀ ਸੁਰ ਦੀ ਸੁਰ ਤਾਂ ਉਪਦੇਸ਼ਾਤਮਕ ਆ, ਪਰ ਇਸ ਦਾ ਛੰਦ ਕਿਹੜਾ ਏ? ਕਿਹੜਾ ਛੰਦ ਹੈ ਇਸ ਦਾ? ਤੁਰਿਆਈ। ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਦਾ ਛੰਦ ਕਿਹੜਾ ਏ? ਮੁਕਤ ਜਾਂ ਸੈਲਾਨੀ, ਤਾਜ ਮਹਿਲ, ਜਾਇਦਾਦ, ਜੱਟੀਆਂ ਦਾ ਗੀਤ। ਇਹ ਪ੍ਰੋਫੈਸਰ ਮੋਹਨ ਸਿੰਘ ਦੀਆਂ ਕਵਿਤਾਵਾਂ ਨੇ। ਇਹ ਕਿਸ ਵਾਦ ਨਾਲ ਸੰਬੰਧਿਤ ਨੇ? ਪ੍ਰਗਤੀਵਾਦ ਨਾਲ। ਅੰਮ੍ਰਿਤਾ ਪ੍ਰੀਤਮ ਦੀ ਕਿਸ ਕਾਵਿ ਪੁਸਤਕ ਨੂੰ ਗਿਆਨਪੀਠ ਪੁਰਸਕਾਰ ਪ੍ਰਾਪਤ ਹੋਇਆ ਸੀ? ਕਾਗਜ਼ ਤੇ ਕੈਨਵਸ। ਅੰਨਦਾਤਾ। ਮੈਂ ਚੰਮ ਦੀ ਗੁੱਡੀ ਖੇਡ ਲੈ ਖਿਡਾ ਲੈ, ਲਹੂ ਦਾ ਪਿਆਲਾ ਪੀ ਲੈ ਪਿਲਾ ਲੈ, ਇਹ ਸਤਰਾਂ ਕਿਸ ਦੀਆਂ ਨੇ? ਅੰਮ੍ਰਿਤਾ ਪ੍ਰੀਤਮ ਦੀਆਂ। ਨਵ ਰਹੱਸਵਾਦੀ ਝੁਕਾਅ ਦਾ ਮੋਢੀ ਭਾਈ ਵੀਰ ਸਿੰਘ। ਰੋਜ਼ ਉਸ ਦਾ ਹਾਰ ਟੁੱਟ ਜਾਇਆ ਕਰੇ, ਮੁਸਕਾਂਦੀ ਆ ਕੇ ਬਣਾਇਆ ਕਰੇ, ਇਹ ਸਤਰਾਂ ਕਿਸ ਦੀਆਂ ਨੇ? ਇਹ ਸਤਰਾਂ ਬਾਵਾ ਬਲਵੰਤ ਦੀਆਂ ਨੇ। ਰੋਮਾਂਸਵਾਦੀ ਪ੍ਰਗਤੀਵਾਦੀ ਪ੍ਰਵਿਰਤੀ ਦਾ ਲੱਛਣ? ਪੂੰਜੀਵਾਦ ਦਾ ਵਿਰੋਧ ਕਰਨਾ, ਇਸਤਰੀਆਂ ਦੀ ਹੋਂਦ ਪ੍ਰਤੀ ਹਮਦਰਦੀ, ਅੰਤਰਰਾਸ਼ਟਰੀ ਭਾਵਨਾ ਪੈਦਾ ਕਰਨਾ। ਇਹ ਸਾਰੇ ਜਦ ਹੋਣਗੇ ਤਾਂ ਸਾਡਾ ਆਨਸਰ ਕੀ ਆਊਗਾ? ਸੱਸਾ। ਪ੍ਰੋਫੈਸਰ ਮੋਹਨ ਸਿੰਘ ਤੇ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਦਾ ਸੰਬੰਧ ਕਿਹਦੇ ਨਾਲ ਸੰਬੰਧ ਆ? ਕਿਹੜੇ ਵਾਦ ਨਾਲ ਇਹ ਜੁੜੇ ਹੋਏ ਨੇ? ਪ੍ਰੋਫੈਸਰ ਮੋਹਨ ਸਿੰਘ ਮੋਹਨ ਸਿੰਘ ਤੇ ਅੰਮ੍ਰਿਤਾ ਪ੍ਰੀਤਮ ਰੋਮਾਂਸਵਾਦੀ ਪ੍ਰਗਤੀਵਾਦੀ ਨੇ ਇਹ। ਕਿਸ ਕਾਵਿ ਪ੍ਰਵਿਰਤੀ ਦੇ ਵਿਰੋਧ ਵਿੱਚ ਪ੍ਰਯੋਗਵਾਦੀ ਕਾਵਿ ਪ੍ਰਵਿਰਤੀ ਦਾ ਜਨਮ ਹੋਇਆ? ਪ੍ਰਗਤੀਵਾਦ ਦੀ।
ਮੋਹਣ ਕਿੰਜ ਬਣਦਾ ਤੂੰ ਸ਼ਾਇਰ, ਜੇਕਰ ਮੈਂ ਨਾ ਮਰਦੀ। ਪ੍ਰੋਫੈਸਰ ਮੋਹਨ ਸਿੰਘ ਦੇ ਕਾਵਿ ਸੰਗ੍ਰਹਿ ਸਾਵੇ ਪੱਤਰ ਦੀਆਂ ਇਹ ਸਤਰਾਂ ਕਿਸ ਕਵਿਤਾ ਵਿੱਚ ਅੰਕਿਤ ਨੇ? ਬਸੰਤ। ਜਾਂਚ ਮੈਨੂੰ ਆ ਗਈ ਗਮ ਖਾਣ ਦੀ, ਰੋ ਰੋ ਕੇ ਜੀ ਪਰਚਾਣ ਦੀ। ਇਹ ਸਤਰਾਂ ਕਿਸ ਦੀਆਂ ਨੇ? ਸ਼ਿਵ ਕੁਮਾਰ ਦੀਆਂ। ਆਧੁਨਿਕ ਪੰਜਾਬੀ ਕਾਵਿ ਦਾ ਪ੍ਰਮੁੱਖ ਕਾਵਿ ਰੂਪ ਕਿਹੜਾ ਏ? ਪ੍ਰਮੁੱਖ ਕਾਵਿ ਰੂਪ ਤਾਂ ਅਸੀਂ ਬਹੁਤ ਸਾਰੇ ਕਾਵਿ ਰੂਪ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਸਾਹਿਤ ਮਿਲਦਾ ਹੈ ਸਾਨੂੰ। ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚ ਗੀਤ ਵੀ ਮਿਲਦੇ ਨੇ, ਰੁਬਾਈਆਂ ਵੀ ਮਿਲਦੀਆਂ ਨੇ, ਗਜ਼ਲਾਂ ਵੀ ਮਿਲਦੀਆਂ ਨੇ। ਇਸ ਲਈ ਸਾਡਾ ਆਨਸਰ ਕੀ ਆਊਗਾ? ਉਪਰੋਕਤ ਸਾਰੇ। ਕਿਸ ਕਾਵਿ ਕਿਸ ਕਵੀ ਉੱਪਰ ਗੁਰਬਾਣੀ ਦਾ ਵਧੇਰੇ ਪ੍ਰਭਾਵ ਹੈ? ਕਿਸ ਕਵੀ ਉੱਪਰ ਗੁਰਬਾਣੀ ਦਾ ਵਧੇਰੇ ਪ੍ਰਭਾਵ ਆ? ਭਾਈ ਵੀਰ ਸਿੰਘ ਉੱਪਰ। ਕਿਹੜਾ ਕਾਵਿ ਰੂਪ ਆਤਮ ਕੇਂਦਰਿਤ ਆ? ਪ੍ਰਗੀਤ। ਕਿਹੜਾ ਕਵਿਤਾ ਵਿੱਚ ਜ਼ਰੂਰੀ ਹੈ? ਕੀ ਜ਼ਰੂਰੀ ਹੈ ਕਵਿਤਾ ਦੇ ਵਿੱਚ? ਲੈ। ਗਜ਼ਲ ਦੇ ਸ਼ਾਬਦਿਕ ਅਰਥ ਹਨ। ਗਜ਼ਲ ਦੇ ਸ਼ਾਬਦਿਕ ਅਰਥ ਹਨ ਔਰਤਾਂ ਨਾਲ ਗੱਲਾਂ ਕਰਨਾ। ਗਜ਼ਲ ਕਿਹੜੀ ਭਾਸ਼ਾ ਦਾ ਸ਼ਬਦ ਆ? ਗਜ਼ਲ ਅਰਬੀ ਭਾਸ਼ਾ ਦਾ ਸ਼ਬਦ ਹੈ। ਸ਼ੇਅਰ, ਸ਼ੇਅਰ ਕੀ ਆ? ਕਾਵਿ ਭੇਦ ਆ ਸ਼ੇਅਰ, ਕਾਵਿ ਭੇਦ ਆ। ਗਜ਼ਲ ਦੀਆਂ ਦੋ ਕਿਸਮਾਂ, ਮੁਸਲਸਲ ਗਜ਼ਲ ਤੇ ਗੈਰ ਮੁਸਲਸਲ ਗਜ਼ਲ ਵਿੱਚ ਅੰਤਰ ਕਿਸ ਤੱਥ ਦੇ ਆਧਾਰ ਤੇ ਹੁੰਦਾ ਏ ਜਾਂ ਕਿਹੜਾ ਕਾਰਨ ਬਣਦਾ ਏ ਅੰਤਰ ਹੋਣ ਦਾ ਇਹਨਾਂ ਦੋਨਾਂ ਗਜ਼ਲਾਂ ਦੇ ਰੂਪਾਂ ਦੇ ਵਿੱਚ? ਭਾਵ ਜਾਂ ਵਸਤੂ ਦਾ। ਗਜ਼ਲਾਂ ਦੇ ਇਕੱਠ ਨੂੰ ਕਿਹਾ ਜਾਂਦਾ ਏ। ਗਜ਼ਲਾਂ ਦੇ ਇਕੱਠ ਨੂੰ ਕੀ ਕਿਹਾ ਜਾਂਦਾ ਏ? ਦੀਵਾਨ। ਸ਼ਹਿਰ ਸੌਰੀ ਬਹਿਰ ਤੋਂ ਭਾਵ, ਬਹਿਰ ਤੋਂ ਭਾਵ ਕੀ ਆ? ਬਹਿਰ ਤੋਂ ਭਾਵ ਲੈ ਖੰਡ। ਗਜ਼ਲ ਦੇ ਪਹਿਲੇ ਸ਼ੇਰ ਨੂੰ ਕੀ ਕਹਿੰਦੇ ਨੇ? ਗਜ਼ਲ ਦੇ ਪਹਿਲੇ ਸ਼ੇਰ ਨੂੰ ਮਤਲਾ ਕਹਿੰਦੇ ਨੇ। ਇਹ ਵੀ ਡਿਟੇਲ ਦੇ ਵਿੱਚ ਕੀਤਾ ਅਸੀਂ। ਗਜ਼ਲ ਦਾ ਅੰਤਮ ਸ਼ੇਰ ਕੀ ਕਹਾਉਂਦਾ ਏ? ਗਜ਼ਲ ਦਾ ਅੰਤਮ ਸ਼ੇਰ ਆ ਜਿਹੜਾ ਉਹ ਮਕਤਾ ਕਹਾਉਂਦਾ ਏ। ਜੇਕਰ ਗਜ਼ਲ ਦਾ ਦੂਜਾ ਸ਼ੇਰ ਵੀ ਤੁਕਾਂਤ ਮਿਸਰੇ ਮਿਸਰਿਆ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਏ? ਉਸ ਨੂੰ ਹੁਸਨੇ ਮਤਲਾ ਕਿਹਾ ਜਾਂਦਾ ਏ। ਅਰਬੀ ਭਾਸ਼ਾ ਦੇ ਸ਼ਬਦ ਨਜ਼ਮ ਦਾ ਅਰਥ, ਨਜ਼ਮ ਦਾ ਕੀ ਅਰਥ ਹੈ?
ਅਰਬੀ ਸੌਰੀ ਨਜ਼ਮ ਦਾ ਕੀ ਅਰਥ ਆ? ਮੋਤੀਆਂ ਨੂੰ ਇੱਕ ਧਾਗੇ ਵਿੱਚ ਵਿੱਚ ਲੜੀ ਵਾਂਗ ਪਰੋਣਾ। ਰੁਬਾਈ ਕਿਸ ਭਾਸ਼ਾ ਦਾ ਸ਼ਬਦ ਆ? ਰੁਬਾਈ ਅਰਬੀ ਭਾਸ਼ਾ ਦਾ ਸ਼ਬਦ ਹੈ। ਰੁਬਾਈ ਵਿੱਚ ਕਿੰਨੇ ਚਰਨ ਹੁੰਦੇ ਨੇ? ਰੁਬਾਈ ਵਿੱਚ ਚਾਰ ਚਰਨ ਹੁੰਦੇ ਨੇ। ਰੁਬਾਈ ਦੇ ਜਿਸ ਚਰਨ ਦਾ ਤੁਕਾਂਤ ਨਹੀਂ ਮਿਲਦਾ, ਕਿਹੜਾ ਹੈ ਉਹ ਜਿਸ ਵਿੱਚ ਤੁਕਾਂਤ ਨਹੀਂ ਮਿਲਦਾ? ਤੀਜੇ ਚਰਨ ਵਿੱਚ ਤੁਕਾਂਤ ਨਹੀਂ ਮਿਲਦਾ। ਰੁਬਾਈ ਦਾ ਦੂਜਾ ਨਾਂ ਕੀ ਆ? ਰੁਬਾਈ ਦਾ ਦੂਜਾ ਨਾਂ ਚੌ ਮਿਸਰਾ ਹੈ। ਰੁਕਨ ਤੇ ਅਰਕਾਨ ਸੰਬੰਧਿਤ ਨੇ, ਰੁਕਨ ਤੇ ਅਰਕਾਨ ਸੰਬੰਧਿਤ ਨੇ ਅਰੂਜ਼ ਨਾਲ। ਭਾਈ ਵੀਰ ਸਿੰਘ ਦੀ ਕਵਿਤਾ ਕਿਸ ਰੂਪਾਕਾਰ ਅਧੀਨ ਆਉਂਦੀ ਹੈ? ਭਾਈ ਵੀਰ ਸਿੰਘ ਦੀ ਕਵਿਤਾ ਪ੍ਰਗੀਤ ਪ੍ਰਗੀਤ ਰੂਪਾਕਾਰ ਅਧੀਨ ਆਉਂਦੀ ਹੈ। ਇਹ ਸਤਰਾਂ ਨੇ ਜਿਹੜੀਆਂ, ਕੁਝ ਰੁੱਖ ਮੈਨੂੰ ਪੁੱਤ ਲੱਗਦੇ, ਕੁਝ ਲੱਗਦੇ ਨੇ ਮਾਵਾਂ, ਇਹ ਸਾਰੇ ਜਾਣਦੇ ਹੋ ਤੁਸੀਂ ਕਿਹਦੀਆਂ ਨੇ, ਤਾਂ ਮੇਰੇ ਬਿਨਾਂ ਦੱਸੇ ਤੁਸੀਂ ਇਹ ਕਹਿ ਸਕਦੇ ਹੋ ਸ਼ਿਵ ਕੁਮਾਰ ਬਟਾਲਵੀ ਦੀਆਂ ਇਹ ਰਚਨਾਵਾਂ ਨੇ। ਇਹ ਗਲੀ ਮਾਹੀ ਯਾਰ ਦੀ ਹੈ, ਇਹ ਰਾਹ ਸੱਚੀ ਸਰਕਾਰ ਦੀ ਹੈ, ਇਸ ਕਵੀ ਦੀਆਂ ਕਿਸ ਕਵੀ ਦੀਆਂ ਪੰਕਤੀਆਂ ਨੇ ਇਹ? ਕਦੇ ਤੁਸੀਂ ਸੁਣੀਆਂ ਹੋਣਗੀਆਂ, ਪੜ੍ਹੀਆਂ ਹੋਣਗੀਆਂ, ਪ੍ਰੋਫੈਸਰ ਪੂਰਨ ਸਿੰਘ ਦੀਆਂ ਇਹ ਪੰਕਤੀਆਂ ਨੇ। ਸ਼ਬਦ ਕਹੇ ਤਾਂ ਸ਼ਬਦ ਤਾਂ ਕਹੇ ਜਾ ਚੁੱਕੇ ਹਨ, ਸਾਥੋਂ ਵੀ ਪਹਿਲਾਂ ਤੇ ਸਾਥੋਂ ਵੀ ਬਹੁਤ ਬਾਅਦ ਦੇ, ਕਾਵਿ ਪੰਕਤੀਆਂ ਦਾ ਕੀ ਅਰਥ ਹੈ? ਇਹਦਾ ਅਰਥ ਹੈ ਸਿਰਫ ਸ਼ਬਦ ਹੀ ਕਾਫੀ ਨਹੀਂ, ਹੋਰ ਕੁਝ ਕਰਨ ਦੀ ਵੀ ਜ਼ਰੂਰਤ ਹੈ। ਸਾਡਾ ਅਗਲਾ ਕੁਐਸਚਨ ਆ, ਪੰਜਾਬੀ ਕਾਵਿ ਖੇਤਰ ਵਿੱਚ ਪ੍ਰਯੋਗਵਾਦੀ ਪ੍ਰਯੋਗਸ਼ੀਲ ਲਹਿਰ ਦਾ ਆਰੰਭ ਕਦੋਂ ਹੋਇਆ? ਪ੍ਰਯੋਗਵਾਦੀ ਤੇ ਪ੍ਰਯੋਗਸ਼ੀਲ ਦੋਨੇ ਇੱਕੋ ਹੀ ਲਹਿਰ ਦੇ ਨਾਮ ਨੇ। ਤਾਂ ਇਹ ਕਦੋਂ ਹੋਇਆ? ਉੱਨੀ ਸੌ ਸੱਠ ਤੋਂ ਪਹਿਲਾਂ ਹੋਇਆ ਸੀਗਾ ਇਹ। ਅੱਗੇ ਸਾਡੇ ਕੋਲ ਕੁਐਸਚਨ ਹੈਗਾ, ਸ਼ਿਵ ਕੁਮਾਰ ਬਟਾਲਵੀ ਨੇ ਲੂਣਾ ਨੂੰ ਪਹਿਲੀ ਵਾਰ ਮਿਲਣ ਤੇ ਪੂਰਨ ਦੀ ਉਮਰ ਕਿੰਨੀ ਦੱਸੀ ਆ? ਅਠਾਰਾਂ ਸਾਲ ਦੱਸੀ ਆ।
ਅਗਲਾ ਕੁਐਸਚਨ ਆ, ਪ੍ਰਤੀਕਾਂ ਦੀ ਸਭ ਤੋਂ ਘੱਟ ਵਰਤੋਂ ਕਰਨ ਵਾਲਾ ਨਵ ਰਹੱਸਵਾਦੀ ਕਵੀ ਕਿਹੜਾ ਏ, ਜਿਹਨੇ ਬਹੁਤ ਘੱਟ ਪ੍ਰਤੀਕਾਂ ਦੀ ਵਰਤੋਂ ਕੀਤੀ ਆ? ਜਸਵੰਤ ਸਿੰਘ ਨੇਕੀ। ਇਹ ਕਾਵਿ ਤੁਕਾਂ ਨੇ ਜਿਹੜੀਆਂ, ਇਹਨਾਂ ਨੂੰ ਪੜ੍ਹ ਕੇ ਤੁਸੀਂ ਆਨਸਰ ਦੇਣਾ ਏ ਕਿ ਇਹ ਕਿਹੜੇ ਕਵੀ ਦੀਆਂ ਨੇ, ਕਿਹਨੇ ਇਹ ਕਾਵਿ ਤੁਕਾਂ ਨੇ ਜਿਹੜੀਆਂ ਰਚੀਆਂ ਨੇ। ਪ੍ਰੋਫੈਸਰ ਮੋਹਨ ਸਿੰਘ ਦੀਆਂ ਜਿਹੜੀਆਂ ਇਹ ਕਾਵਿ ਤੁਕਾਂ ਨੇ। ਬੋਲ ਮਿੱਟੀ ਦੇ ਬਾਵਿਆ ਤੇਰਾ ਹਾਸਾ ਕਿਸ ਨੇ ਖਾ ਲਿਆ, ਇਹ ਕਾਵਿ ਤੁਕਾਂ ਕਿਹਦੀਆਂ ਨੇ? ਗੁਰਬ ਗੁਰਭਜਨ ਗਿੱਲ ਦੀਆਂ ਕਾਵਿ ਤੁਕਾਂ ਨੇ ਇਹ। ਜੁਝਾਰਵਾਦੀ ਕਵਿਤਾ ਦੀ ਅਗਰ ਭੂਮੀ ਹੈ। ਜੁਝਾਰਵਾਦੀ ਕਵਿਤਾ ਦੀ ਅਗਰ ਭੂਮੀ ਹੈ ਰੋਮਾਂਟਿਕ ਕ੍ਰਾਂਤੀਵਾਦੀ। ਪ੍ਰਯੋਗਸ਼ੀਲ ਕਾਵਿ ਆਧਾਰਿਤ ਸੀ, ਕਿਹਦੇ ਆਧਾਰਿਤ ਸੀ ਪ੍ਰਯੋਗਸ਼ੀਲ ਕਾਵਿ? ਸਾਹਿਤ ਅਤੇ ਸਿਧਾਂਤ ਦੇ ਮਕਾਨਕੀ ਸੰਬੰਧਾਂ ਦੇ। ਪੰਜਾਬੀ ਦਾ ਕਿਹੜਾ ਪ੍ਰਯੋਗਸ਼ੀਲ ਕਵੀ ਅਸਤਿਤਵਵਾਦੀ ਚਿੰਤਨ ਵੱਲ ਮੁੜਿਆ? ਪੰਜਾਬੀ ਦਾ ਰਵਿੰਦਰ ਰਵੀ ਕਵੀ ਆ ਜਿਹੜਾ, ਉਹ ਅਸਤਿਤਵਵਾਦੀ ਚਿੰਤਨ ਵੱਲ ਮੁੜਿਆ। ਤਾਂ ਪੰਜਾਬੀ ਕਵਿਤਾ ਨਾਲ ਸੰਬੰਧਿਤ, ਆਧੁਨਿਕ ਕਵਿਤਾ ਨਾਲ ਸੰਬੰਧਿਤ ਐਮ ਸੀ ਕਿਊ ਕੀਤੇ ਨੇ ਅਸੀਂ। ਆਉਣ ਵਾਲੀ ਵੀਡੀਓ ਦੇ ਵਿੱਚ ਅਗਲੇ ਐਮ ਸੀ ਕਿਊ ਕਰਾਂਗੇ, ਬਣੇ ਰਹੋ ਚੈਨਲ ਦੇ ਨਾਲ। Okay, thanks.